ਫਿਲਮ ਉੜਤਾ ਪੰਜਾਬ ਤੇ ਬੰਬੇ ਹਾਈ ਕੋਰਟ ਵਿੱਚ ਫੈਸਲਾ ਅੱਜ। ਫਿਲਮ ਨਿਰਮਾਤਾਵਾਂ ਵੱਲੋਂ ਸੈਂਸਰ ਬੋਰਡ ਖਿਲਾਫ ਪਾਈ ਪਟੀਸ਼ਨ ਤੇ ਹੋਏਗੀ ਸੁਣਵਾਈ। ਪੰਜਾਬ ਦੇ ਨਸ਼ਿਆਂ ਤੇ ਆਧਾਰਿਤ ਬਣੀ ਇਸ ਫਿਲਮ 'ਚੋਂ ਸੈਂਸਰ ਬੋਰਡ ਨੇ ਪੰਜਾਬ ਕਨੈਕਸ਼ਨ ਹਟਾਉਣ ਲਈ ਕਿਹਾ ਸੀ। ਨਸ਼ਿਆਂ ਦੇ ਮੁੱਦੇ ਤੇ ਪੰਜਾਬ ਸਰਕਾਰ ਖਿਲਾਫ ਕਾਂਗਰਸ ਦਾ ਧਰਨਾ ਜਲੰਧਰ ਵਿੱਚ ਅੱਜ। ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਦੀ ਪ੍ਰਧਾਨਗੀ ਹੇਠ ਧਰਨਾ। ਸੂਬੇ ਦੀ ਵਿਗੜੀ ਕਾਨੂੰਨ ਵਿਵਸਥਾ ਤੇ ਨਸ਼ਿਆਂ ਦੀ ਸਮੱਸਿਆ ਹੋਣਗੇ ਧਰਨੇ ਦੇ ਮੁੱਖ ਮਸਲੇ। ਜਾਟ ਰਾਖਵਾਂਕਰਨ ਤੇ ਲੱਗੀ ਸਟੇ ਹਟਾਉਣ ਦੀ ਮੰਗ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਟਲੀ। 17 ਜੂਨ ਪਾਈ ਗਈ ਅਗਲੀ ਤਾਰੀਖ। ਰਾਖਵਾਂਕਰਨ ਖਿਲਾਫ ਪਟੀਸ਼ਨ ਪਾਉਣ ਵਾਲੀ ਧਿਰ ਨੇ ਅਦਾਲਤ ਤੋਂ ਮੰਗਿਆ ਸੀ ਹੋਰ ਸਮਾਂ। ਰਾਖਵਾਂਕਰਨ ਖਿਲਾਫ ਪਾਈ ਪਟੀਸ਼ਨ ਮਨਜ਼ੂਰ ਕਰਦਿਆਂ ਹਾਈ ਕੋਰਟ ਨੇ ਬਦਲਿਆ ਸੀ ਹਰਿਆਣਾ ਸਰਕਾਰ ਦਾ ਫੈਸਲਾ। ਖਬਰ ਚੰਡੀਗੜ੍ਹ ਤੋਂ ਹੈ, ਜਿੱਥੋਂ ਦੇ ਸੈਕਟਰ 17 ਸਥਿਤ ਪੰਜਾਬ ਡੀਜੀਪੀ ਜੇਲ੍ਹਾਂ ਦੇ ਦਫ਼ਤਰ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਵਿੱਚੋਂ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਮੌਕੇ ਤੇ ਪੁਲਿਸ ਪਹੁੰਚ ਗਈ ਹੈ। ਫੋਰੈਂਸਿਕ ਟੀਮ ਵੀ ਮੌਕੇ ਤੇ ਹੈ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿੰਬਾਬਵੇ ਖਿਲਾਫ ਦੂਜੇ ਵਨਡੇ ਵਿੱਚ ਟਾਸ ਜਿੱਤ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਲੈਣ ਵਾਲੀ ਭਾਰਤੀ ਟੀਮ ਦੀ ਦਮਦਾਰ ਸ਼ੁਰੂਆਤ। ਜ਼ਿੰਬਾਬਵੇ ਨੂੰ ਲੱਗੇ ਸ਼ੁਰੂਆਤੀ ਝਟਕੇ। ਪਹਿਲਾ ਵਨਡੇ ਜਿੱਤ 3 ਮੈਚਾਂ ਦੀ ਸੀਰੀਜ਼ ਵਿੱਚ ਭਾਰਤ 1-0 ਨਾਲ ਅੱਗੇ।